ਥੋੜ੍ਹਾ ਜਿਹਾ ਕੈਮਰਾ ਚੁੱਕ ਕੇ ਆਹ ਬੂਟੇ ਆ, ਹੈ ਨਾ? ਚੱਲ ਇੱਥੇ ਕਰ ਆ, ਸੋਹਣੇ ਆ ਕੈਮਰਾ, ਠੀਕ ਆ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ Rana Sandhu yaar punjabi ਆਪਣਾ ਚੈਨਲ ਆ ਤੇ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦੇ ਤੁਹਾਡਾ ਦਾਸ ਗੋਪੀ ਮਾਝੇ ਵਾਲਾ ਚਰਚਾ ਵਿਚਾਰ ਕਰਦੇ ਰਹਿੰਦੇ ਨੇ, ਸਾਡਾ ਚੈਨਲ ਆ। ਤੇ ਅੱਜ ਆਪਣਾ ਥੋੜ੍ਹਾ ਜਿਹਾ ਵੱਖਰਾ ਵੱਖਰਾ ਜਿਹਾ ਟੌਪਿਕ ਆ ਵੀ ਨਗਰ ਕੌਂਸਲ ਪੱਟੀ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ ਦੇ ਮੁਲਾਜ਼ਮਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਦੀਆਂ ਥੋੜ੍ਹੀਆਂ ਦਿੱਕਤਾਂ, ਥੋੜ੍ਹੀਆਂ ਮੁਸ਼ਕਲਾਂ, ਜੇ ਉਹ ਕਠਿਨਾਈ, ਪਰੇਸ਼ਾਨੀਆਂ ਉਹਨਾਂ ਨੂੰ ਜਿਹੜੀਆਂ ਆਉਂਦੀਆਂ ਨਾ ਵਾ ਡੇਲੀ ਟੂ ਡੇਲੀ ਕੰਟੀਨਿਊ, ਉਹਦੇ ਬਾਰੇ ਆਪਾਂ ਚਰਚਾ ਵਿਚਾਰ ਕਰਾਂਗੇ। ਮੇਰੇ ਨਾਲ ਕੁਛ ਦੋਸਤ ਨੇ, ਆ ਜਾਓ ਵੀਰ। ਮੇਰੇ ਨਾਲ ਉਹ ਕੁਛ ਯਾਰ ਦੋਸਤ ਵੀਰ ਨੇ ਜਿਹੜੇ ਨਗਰ ਕੌਂਸਲ ਪਿਛਲੇ ਸਾਢੇ ਤਿੰਨ ਚਾਰ ਸਾਲਾਂ ਤੋਂ ਕੰਮ ਕਰ ਰਹੇ ਨੇ। ਬਹੁਤ ਵਧੀਆ ਤਨਦੇਹੀ, ਤਨੋਂ ਮਨੋਂ ਦਿਲੋਂ ਰਿਸਪੈਕਟ ਆਉਂਦੇ ਨੇ। ਕੰਮ ਨਾਲ ਉਹਨਾਂ ਨੂੰ ਪਿਆਰ, ਇਸ਼ਕ, ਮੁਹੱਬਤ ਆ, ਕਿਉਂਕਿ ਜਿੰਨਾ ਤੱਕ ਬੰਦੇ ਨੂੰ ਕੰਮ ਨਾਲ ਪਿਆਰ ਨਹੀਂ, ਓਨਾ ਚਿਰ ਮਜ਼ਾ ਨਹੀਂ ਆਉਂਦਾ। ਦਿਲੋਂ ਤਨੋਂ ਮਨੋਂ ਡੇਲੀ ਕੰਟੀਨਿਊ ਆਉਂਦੇ ਨੇ, ਇੱਕ ਵੀ ਛੁੱਟੀ ਨਹੀਂ ਕਰਦੇ। ਉਹਨਾਂ ਦੀਆਂ ਵਿਚਾਰ, ਉਹਨਾਂ ਬਾਰੇ ਗੱਲਾਂ ਕਰਾਂਗੇ। ਮੇਰੇ ਪਿੱਛੇ ਮੇਰੇ ਨਾਲ ਤੁਸੀਂ ਆਹ ਦੇਖ ਸਕਦੇ ਹੋ, ਪਾਰਕਿੰਗ ਦਾ ਕੰਮ ਚੱਲ ਰਿਹਾ ਹੈ। ਵੇਖੋ, ਘਾਹ ਤੇ ਪੱਤੇ ਕਟਾਈ ਚੱਲ ਰਹੀ ਹੈ ਤੇ ਉਹ ਵੀਰ ਮੁਲਾਜ਼ਮ, ਤਿੰਨ ਤਿੰਨ ਮੁਲਾਜ਼ਮ ਆ ਪੱਟੀ ਸ਼ਹਿਰ ਨਗਰ ਕੌਂਸਲ ਦੇ ਜੋ ਕੰਮ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ। ਤੇ ਬਹੁਤ ਵਧੀਆ ਕਟਾਈ ਚੱਲ ਰਹੀ ਹੈ, ਸਾਫ ਸਫਾਈ ਵੱਖਰੀ ਰਹਿੰਦੀ, ਮਸ਼ੀਨਾਂ ਦਾ ਕੰਮ ਹੋ ਰਿਹਾ ਵਾ, ਕਟਿੰਗ ਹੋ ਰਹੀ ਆ।
ਬੰਦ ਕਰ ਮਸ਼ੀਨ।
ਤੇ ਆਹ ਸਾਹਿਬ ਵੀਰ ਸਾਡਾ, ਤੇ ਆਹ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ। ਆਜੋ ਵੀਰ ਜੀ, ਥੋੜ੍ਹਾ ਜਿਹਾ ਕੰਮ ਬਾਰੇ ਦੱਸੋ ਕਿੱਦਾਂ ਕਰ ਰਹੇ ਜੀ। ਆਹ ਵੇਖ ਸਕਦੇ ਜੀ ਤੁਸੀਂ, ਉਹ ਵੀ ਵੀਰ ਦੇਖ ਸਕਦੇ ਜੀ। ਆਓ ਵੀਰ ਸਾਹਿਬ ਜੀ, ਮਾੜਾ ਜਿਹਾ ਚਰਚਾ ਗੱਲਬਾਤ ਕਰੀਏ ਕਿ ਕੀ ਦਿੱਕਤਾਂ, ਕੀ ਮੁਸ਼ਕਿਲ ਤੁਹਾਨੂੰ ਇੱਥੇ।
ਬੰਦ ਕਰੀ।
ਆਓ ਵੀਰ ਜੀ, ਆਓ ਵੀਰ, ਤੁਸੀਂ ਵੀ ਆਓ। ਤੇ ਆ ਆ ਵੀਰ ਸਾਡਾ ਸਾਹਿਬ ਵੀਰ ਆ, ਇਹ ਬਹੁਤ ਵਧੀਆ ਹੋਣਹਾਰ, ਇਮਾਨਦਾਰ ਤੇ ਤਨੋਂ
ਬੰਦ ਕਰੀ ਉਹਨੂੰ ਕਹੀਂ।
ਪ੍ਰਤਾਪ ਸਿੰਘ।
ਮਨੋਂ ਵਧੀਆ ਕੰਮ ਕਰਦੇ ਨਗਰ ਕੌਂਸਲ ਪੱਟੀ ਦੇ ਇੱਕ ਕਰਮਚਾਰੀ ਨੇ।
ਗੋਪੀ।
ਵੇਖੋ, ਇਹਨਾਂ ਦੇ ਹੱਥ ਦਾਤਰੀ ਵੀ ਫੜੀ ਆ ਤੇ ਬਹੁਤ ਵਧੀਆ। ਇਹਨਾਂ ਤੋਂ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਾਂਗੇ ਵੀ ਕੀ ਮੁਸ਼ਕਲਾਂ, ਕੀ ਦਿੱਕਤਾਂ, ਕੀ ਪਰੇਸ਼ਾਨੀ ਆ ਰਹੀ ਆ। ਬਾਕੀ ਪਿੱਛੇ ਵੀ ਵੀਰ ਤੁਸੀਂ ਦੇਖ ਸਕਦੇ ਜੀ, ਮੁਲਾਜ਼ਮ ਕੰਮ ਕਰ ਰਿਹਾ, ਕਰਮਚਾਰੀ। ਇਹਨਾਂ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਾਂਗੇ ਵੀ ਕੀ ਕੀ ਮੁਸ਼- ਹਾਂਜੀ ਵੀਰ ਜੀ, ਥੋੜ੍ਹਾ ਆਪਣਾ ਪਹਿਲਾਂ ਨਾਂ ਦੱਸੋ ਤੇ ਕੀ ਕੀ ਦਿੱਕਤ ਆ ਰਹੀ ਹੈ।
ਨਾਮ ਮੇਰਾ ਪ੍ਰਤਾਪ ਸਿੰਘ ਆ ਤੇ ਇੱਥੇ ਕਮੇਟੀ ਘਰੇ ਅਸੀਂ ਕੰਮ ਕਰਦੇ ਹਾਂ, ਮਾਲੀ ਹਾਂ ਅਸੀਂ ਤਿੰਨੇ ਹੀ।
ਹਾਂਜੀ
ਤੇ ਪ- ਇਹਨਾਂ ਪਾਰਕਾਂ ਦੇ ਵਿੱਚ ਸਾਨੂੰ ਸਫਾਈ ਦਾ ਕੰਮ ਦਿੱਤਾ ਗਿਆ ਵਾ।
ਹਾਂਜੀ
ਚਲੋ ਬਾਰਿਸ਼ ਪੈਣ ਦੇ ਕਰਕੇ ਇੱਕਦਮ ਘਾਹ ਘੂਹ ਜ਼ਿਆਦਾ ਵੱਧ ਗਿਆ ਵਾ ਤੇ ਚਲੋ ਇਹ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੋ ਜਾਏਗਾ ਕਲੀਅਰ।
ਹਾਂਜੀ।
ਬਾਕੀ ਸਾਡਾ ਤਾਂ ਇਹੀ ਆ ਵੀ ਸਰਕਾਰ ਨੂੰ ਬੇਨਤੀ ਆ ਵੀ ਵੀ ਸੀ ਐਮ ਸਾਹਿਬ ਨੂੰ ਵੀ ਪੱਕੇ ਕੀਤੇ ਜਾਣ। ਕੋਈ ਆਂਦੇ ਸੀ ਵੀ ਸੀ ਐਮ ਸਾਹਿਬ ਕੋਈ ਬੰਦਾ ਕੱਚਾ ਨਹੀਂ ਰਹੂਗਾ, ਤੇ ਅਸੀਂ ਤੇ ਹੱਥ ਜੋੜ ਕੇ ਇਹੀ ਸੀ ਐਮ ਸਾਹਿਬ ਵਾਸਤੇ ਬੇ- ਗਾੜੀ ਬੇਨਤੀ ਕਰਦੇ ਹਾਂ ਵੀ ਚਲੋ ਆਹ ਸਾਰੇ ਬੰਦੇ ਆਊਟਸੋਰਸ ਵਾਲੇ ਵੀ ਪੱਕੇ ਕੀਤੇ ਜਾਣ, ਤੇ ਤੁਹਾਡਾ ਧੰਨਵਾਦ ਬਹੁਤ ਜ਼ਿਆਦਾ।
ਵੇਖੋ, ਸਾਹਿਬ ਵੀਰ ਨੇ ਆਪਣੇ ਦਿਲ ਦੀ ਗੱਲ ਦੱਸੀ ਹੈ। ਜਿੱਦਾਂ ਹੁਣ P R T C L, ਪਨ ਬੱਸ ਵਾਲੇ ਹੜਤਾਲਾਂ ਕਿਸਾਨ ਕਰਦੇ ਨੇ, ਉਹਨਾਂ ਨੂੰ ਆਪਣਾ ਫਾਇਦਾ ਨਹੀਂ ਮਿਲ ਰਿਹਾ। ਉਹ ਬੱਸਾਂ ਮੁਲਾਜ਼ਮ, ਟਰੈਕ ਕਨੈਕਟਰ, ਡਰਾਈਵਰ ਮਤਲਬ ਧਰਨੇ ਲਾਉਂਦੇ ਨੇ, ਰੋਡ ਜਾਮ ਕਰਦੇ ਨੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕਿਉਂ ਦਿੱਕਤਾਂ ਪਰੇ ਜੇ ਸਰਕਾਰਾਂ, ਮਾਨ ਸਰਕਾਰ ਹੁਣ ਮੌਜੂਦਾ ਪ੍ਰੈਜ਼ੈਂਟ ਮਾਨ ਸਰਕਾਰ ਆ, ਕਿਉਂਕਿ ਇਹ ਦਿੱਕਤਾਂ ਕਿਉਂ ਪਰੇਸ਼ਾਨੀ। ਟੀਚਰ ਵੇਖੋ ਲਾਠੀ ਚਾਰਜ ਹੋ ਰਹੇ ਨੇ ਨਾ, ਉਹ ਪੀ ਆਰ ਟੀ ਸੀ ਵਾਲੇ ਬੱਸ, ਪਨ ਬੱਸ, ਹਰ ਕੋਈ ਆਪਣਾ ਵਿਸ਼ਾ ਤਰੀਕੇ ਨਾਲ ਆਪਣਾ ਵੀ ਕੋਈ ਵੀ ਜੋ ਪ੍ਰੋਗਰਾਮ ਉਡੀਕਦਾ। ਇਹ ਹੁਣ ਮੁਲਾਜ਼ਮ ਆ ਨਗਰ ਕੌਂਸਲ ਪੱਟੀ ਦਾ ਕਰਮਚਾਰੀ ਮੁਲਾਜ਼ਮ ਸਾਹਿਬ ਵੀਰ ਪਨਗੋਟੇ ਤੋਂ, ਇਹ ਵੇਖੋ ਆਪਣੀਆਂ ਮੁਸ਼ਕਲ ਸਾਹਿਬ ਪ੍ਰਤਾਪ ਪ੍ਰਤਾਪ ਪਨਗੋਟੇ ਤੋਂ ਤੇ ਆਪਣੀ ਮੁਸ਼ਕਲ ਦੱਸ ਰਿਹਾ ਵੀ ਮੈਂ ਹੁਣ ਅਸੀਂ ਡੇਲੀ ਆਉਂਦੇ ਇੱਥੇ ਪਾਰਕ 'ਚ, ਇਹਨਾਂ ਨੂੰ ਵੇਂਹਦੇ ਰਹਿੰਦੇ, ਕੰਮ ਕਾਰ ਬਹੁਤ ਵਧੀਆ ਇਨਸਾਨ ਨੇ, ਚੰਗੇ ਸੁਭਾਅ ਦੇ ਮਾਲਕ।
ਪ੍ਰਤਾਪ
ਤੇ ਇਹਨਾਂ ਦੀ ਮਾਨ ਸਰਕਾਰ, ਸੈਂਟਰ ਸਰਕਾਰ, ਪੰਜਾਬ ਸਰਕਾਰ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਵੀ ਕਿਉਂ ਮੁਸ਼ਕਲਾਂ ਆ ਰਹੀਆਂ, ਇਹਨਾਂ ਦੀਆਂ ਤਨਖਾਹਾਂ 'ਚ ਵੀ ਵਾਧਾ ਪਾਇਆ ਜਾਵੇ। ਵੇਖੋ ਜਿਹੜਾ ਬੰਦਾ ਕੰਮ ਕਰਦਾ, ਹੁਣ ਵੇਖੋ ਬੈਂਕ 'ਚ ਵੇਖ ਲਓ, ਕਿਤੇ ਵੀ ਵੇਖ ਲਓ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਮਾਨ ਸਰਕਾਰਾਂ ਨੂੰ ਇਹ ਜਿਹੜੀ ਨਗਰ ਕੌਂਸਲ ਪੱਟੀ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਵੀ ਜਿੱਦਾਂ ਮਤਲਬ ਜਿਹੜਾ ਵੀ ਕੂੜਾ ਕਰਕਟ, ਹੁਣ ਮਸ਼ੀਨਾਂ ਨਵੀਆਂ ਆਈਆਂ, ਜੋ ਵੀ ਪ੍ਰੋਬਲਮ ਦਿੱਕਤਾਂ, ਇਹ ਹੱਸ ਕੇ ਅੱਗੇ ਦਿਨ ਰਾਤ ਸੇਵਾ ਲਈ ਹਾਜ਼ਰ ਹੁੰਦੇ ਨੇ। ਤੇ ਇਹਨੇ ਵੀਰ ਨੇ ਦੱਸਤਾ ਵੀ ਮਾਨ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦੀਆਂ ਤਨਖਾਹਾਂ 'ਚ ਵਾਧਾ ਕਰਨ, ਜੋ ਪ੍ਰੋਬਲਮ ਮੁਸ਼ਕਲਾਂ ਆਉਂਦੀਆਂ ਇਹਨਾਂ ਦਾ ਮਸਲਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ, ਕਿਉਂਕਿ ਇਹ ਧਰਨਾ ਲਾਉਣਾ ਵੱਖਰੀ ਗੱਲ, ਪਰ ਧਰਨੇ ਦਾ ਮਸਲਾ ਨਹੀਂ ਹੱਲ ਹੁੰਦਾ।
ਧਰਨਿਆਂ ਦੇ ਤਾਂ ਅਸੀਂ ਵੀ ਖਿਲਾਫ ਨਹੀਂ ਲਾਉਣੇ ਚਾਹੀਦੇ।
ਚੌਂ ਮਹੀਨਿਆਂ ਦੀ ਤਨਖਾਹ ਅੜੀ।
ਹਾਂਜੀ,
ਕਿੰਨੇ ਮਹੀਨੇ ਤਨਖਾਹ ਨਹੀਂ ਮਿਲੀ?
ਇਹਦੇ ਚੌਂ ਮਹੀਨਿਆਂ ਦੀ।
ਚੌ ਮਹੀਨੇ ਤਨਖਾਹ ਨਹੀਂ ਮਿਲੀ, ਠੀਕ ਆ।
ਵੇਖੋ ਉਹ ਵੀਰ ਨੇ ਦੱਸਿਆ ਵੀ ਚੌਂ ਮਹੀਨੇ ਤਨਖਾਹ ਨਹੀਂ ਮਿਲੀ। ਇੱਦਾਂ ਵੇਖੋ ਉਹਨਾਂ ਦਾ ਵੀ ਘਰ ਪਰਿਵਾਰ, ਬੀਵੀ ਬੱਚਾ, ਬਾਲ ਬੱਚਾ ਪਿੱਛੇ ਆਪਣਾ ਪਰਿਵਾਰ ਛੱਡ ਗਿਆ ਨਾ, ਅੱਠ ਅੱਠ ਦਸ ਦਸ ਘੰਟੇ। ਕਿੰਨੀ ਵੀ ਜੀ ਡਿਊਟੀ ਕਰਦੇ ਹੋ?
ਡਿਊਟੀ ਅਸੀਂ ਇੱਥੇ ਅੱਠ ਘੰਟੇ ਕਰੀਦੀ ਹੈ, ਪੰਜ ਵਜੇ ਤੱਕ।
ਅੱਠ ਘੰਟੇ ਡਿਊਟੀ ਕਰਨਾ, ਵੇਖੋ ਹਾਰਡ ਸਖਤ ਮਿਹਨਤ ਕਰ ਰਹੇ ਨੇ। ਵੇਖੋ ਉੱਤੇ ਅੱਜ ਚਲੋ ਮੌਸਮ ਠੰਡਾ ਵਾ, ਮੇਰੇ ਪਿੱਛੇ ਦੇ ਪਾਰਕ ਵੇਖ ਸਕਦੇ ਵੀ ਇਹਨਾਂ ਸਾਰੀ ਕੰਟੀਨਿਊ ਕੰਮ ਕਰਨਾ, ਪਹਿਲਾਂ ਕਟਿੰਗ ਕਰਨੀ ਹੈ, ਫਿਰ ਘਾਹ ਡਾਉਣਾ ਵਾ, ਕਿਉਂਕਿ ਜਿਹੜਾ ਬੰਦਾ ਸਟਰਗਲ ਮਿਹਨਤ ਕਰਦਾ ਉਹਨੂੰ ਪੂਰਾ ਮੁੱਲ ਪਾਉਣਾ ਚਾਹੀਦਾ ਸਰਕਾਰਾਂ ਨੂੰ। ਤੇ ਸੀ ਐਮ ਸਾਹਿਬ, ਆਮ ਪਾਰਟੀ ਨੂੰ ਬੇਨਤੀ ਆ ਵੀ ਇਹਨਾਂ ਦੀਆਂ ਤਨਖਾਹਾਂ 'ਚ ਵੀ ਵਾਧਾ ਕਰਨ, ਜਿਨ੍ਹਾਂ ਨੂੰ ਤਨਖਾਹ ਨਹੀਂ ਮਿਲਦੀ ਪ੍ਰੋਪਰ ਮਿਲੇ, ਜੇ ਕੋਈ ਪੀ ਡੀ ਐਫ ਹੋਰ ਕੋਈ ਚੀਜ਼ ਮਿਲਣ ਵਾਲੀ ਤੇ ਮਿਲੇ ਜ਼ਰੂਰ, ਡੇਲੀ ਮਿਲੇ। ਕਿਉਂਕਿ ਇਹੋ ਜਿਹੇ ਬੰਦੇ ਹੁਣ ਵੇਖੋ ਆਪਣਾ ਮਤਲਬ ਕਈ ਕੰਮ ਚੋਰ ਬੰਦੇ ਹੁੰਦੇ ਆ, ਜਿਹੜਾ ਬੰਦਾ ਡੇਲੀ ਆਉਂਦਾ, ਜਿੱਤੇ ਡੇਲੀ ਅੱਖ ਰਹਿਣੀ ਹੈ ਨਾ, ਚੀਜ਼ਾਂ ਮਿਲਣੀਆਂ ਚਾਹੀਦੀਆਂ, ਤਨਖਾਹਾਂ ਮਿਲਣੀਆਂ ਚਾਹੀਦੀਆਂ। ਹੋਰ ਕੋਈ ਵੀਰ ਜੀ ਕੋਈ ਪਰੇਸ਼ਾਨੀ ਦੱਸੋ ਵੀਰ ਜੀ। ਪ੍ਰਤਾਪ ਜੀ।
ਨਹੀਂ, ਹੋਰ ਕੋਈ ਪਰੇਸ਼ਾਨੀ ਨਹੀਂ ਗੀ। ਸਾਡੇ ਮੰਤਰੀ ਸਾਹਿਬ ਵੀ ਬਹੁਤ ਵਧੀਆ ਬੰਦੇ ਆ। ਬਸ ਇਹੀ ਆ ਵੀ ਸੀ ਐਮ ਸਾਹਿਬ ਇੰਨਾ ਕੁ ਕੰਮ ਕਰ ਦੇਣ ਵੀ ਇਹ ਜਿੰਨੇ ਵੀ ਆਊਟਸੋਰਸ ਵਾਲੇ ਬੰਦੇ ਪੱਕੇ ਕਰ ਦੇਣ ਅਤੇ ਚਲੋ ਰੋਟੀ 'ਤੇ ਲੱਗ ਜਾਣ ਹਰ ਇੱਕ।
ਹਾਂਜੀ, ਪ੍ਰਤਾਪ ਵੀਰ ਦੀ ਇਹੋ ਬੇਨ
ਹਾਂ, ਅਤੇ ਸਾਡੇ ਇਲਾਕੇ ਦੇ ਚਲੋ ਮੰਤਰੀ ਤਾਂ ਬਹੁਤ ਹੀ ਵਧੀਆ ਵਾ, ਸਲਾਹੁਣਯੋਗ ਆ ਲਾਲਜੀਤ ਭੁੱਲਰ। ਅਤੇ ਬਾਕੀ ਇਹੀ ਆ ਵੀ ਇੰਨੇ ਕੁ ਕੰਮ ਹੋ ਜੇ ਤਾਂ ਬਹੁਤ ਵਧੀਆ। ਧੰਨਵਾਦ।
ਇੱਕ ਵੀਰ ਦੀ ਦਿਲ ਦੀ ਵੀ ਪੱਕੇ ਹੋ ਜਾਈਏ, ਪੱਕੇ ਕਰੋ ਵੀਰ ਜੀ, ਕਿਉਂ ਨਹੀਂ ਪੱਕੇ ਕਰਦੇ ਕੱਚੇ ਮੁਲਾਜ਼ਮ? ਹੁਣ ਵੇਖੋ ਪੰਜਾਬ ਪੁਲਿਸ 'ਚ ਵੀ ਪਹਿਲਾਂ ਦੋ ਤਿੰਨ ਸਾਲ ਕੱਚੇ ਕਰਨੇ, ਫਿਰ ਪੱਕੇ ਕਰਨੇ, ਕਿਉਂਕਿ ਇਹਨਾਂ ਦੀ ਵਾਰੀ ਕਦੋਂ ਆਊਗੀ? ਨਗਰ ਕੌਂਸਲ ਦਾ ਇਹਦੇ ਸਾਰੇ ਸ਼ਹਿਰ ਦੀ ਇਹਨਾਂ 'ਤੇ ਅੱਖ ਹੁੰਦੀ, ਕਿਤੇ ਵੀ ਕੋਈ ਲੋੜ ਹੋ ਜੇ, ਕੋਈ ਸਾਫ਼ ਸਫਾਈ ਕੋਈ ਵੀ, ਉਹਨੇ ਪਹਿਲੀਆਂ ਆਧਾਰ 'ਤੇ ਇਹ ਕਰਨੇ। ਹੁਣ ਪਾਰਕਾਂ ਦੋ ਆ ਪੱਟੀ ਸ਼ਹਿਰ 'ਚ, ਤੇ ਤਨਦੇਹੀ ਨਾਲ ਅੱਠ ਅੱਠ ਘੰਟੇ ਡਿਊਟੀ ਕਰਦੇ ਨਾ, ਆਪਣਾ ਪਰਿਵਾਰ ਛੱਡ ਕੇ ਆਉਣਾ ਹਨਾ। ਇੱਥੇ ਰੱਬ ਨਾ ਕਰੇ ਹੁਣ ਗਾਂਹ ਮੀਂਹ ਪੈਣ ਦਾ ਕੋਈ ਵੀ ਕੋਈ ਸੱਪ, ਕਿੰਨਾ ਕੁਛ ਮੁਸ਼ਕਿਲ, ਇੰਸ਼ੋਰੈਂਸ ਵੀ ਹੋਣੀ ਚਾਹੀਦੀ ਆ। ਇਹਨਾਂ ਨੂੰ ਪੱਕੇ ਕਰੋ, ਤਨਖਾਹਾਂ 'ਚ ਵਾਧਾ ਕਰੋ। ਸਾਡੀ ਤੇ ਇਹੋ ਬੇਨਤੀ ਹੁੰਦੀ ਆ ਹਰ ਟੌਪਿਕ ਵਿਸ਼ੇ ਮੁੱਦੇ ਦੇ ਵੀ ਚੈਨਲ 'ਤੇ ਵੀ ਇਹਨਾਂ ਦਾ ਸੁਣੀ ਜਾਵੇ। ਅੱਜ ਨਗਰ ਕੌਂਸਲ ਪੱਟੀ ਦੇ ਲਾਲ ਲਾਲਜੀਤ ਸਿੰਘ ਭੁੱਲਰ ਸਾਡਾ ਐਮਪੀ ਐਮਐਲਏ ਬੰਦਾ ਵਧੀਆ ਵਾ, ਚੰਗੇ ਸੁਭਾਅ ਦਾ ਮਾਲਿਕ, ਹਰ ਕਿਤੇ ਜਾਂਦਾ, ਕੋਈ ਬਾੜ ਪੀੜ ਤੇ ਕੋਈ ਹੁਣ ਵੇਖੋ ਨਸ਼ਾ ਮੁਕਤ ਹਰ ਪਿੰਡਾਂ 'ਚ ਹੈ, ਪੱਟੀ ਸ਼ਹਿਰ ਦੇ ਹਰ ਐਮ ਬਹੁਤ ਵਧੀਆ ਕੰਮ ਤੁਸੀਂ ਸੁਣ ਸਕਦੇ ਜੋ ਪ੍ਰਤਾਪ ਨਗੋਟੇ ਤੋਂ ਵੀ ਬਹੁਤ ਵਧੀਆ ਸਰਕਾਰਾਂ ਕੰਮ ਕਰ।
ਨਹੀਂ, ਬਹੁਤ ਵਧੀਆ ਕੰਮ ਕੀਤੇ ਆ। ਨਹੀਂ, ਆ ਹੁਣ ਜਿਹੜਾ ਨਸ਼ੇ ਵਾਲਾ ਮੁੱਦਾ ਵੀ ਉਠਾਇਆ, ਬਹੁਤ ਵਧੀਆ ਉਠਾਇਆ ਵਾ। ਅਸੀਂ ਤਾਂ ਕਹਿੰਦੇ ਵੀ ਚਲੋ ਇਹਦੇ ਵਰਗਾ ਕੰਮ ਹੈ ਹੀ ਕੋਈ ਨਹੀਂ ਆ, ਪੰਜਾਬ 'ਚੋਂ ਨਸ਼ਾ ਖਤਮ ਕਰ ਕੀਤਾ ਗਿਆ ਵਾ ਅਤੇ ਜਿਹੜਾ ਰਹਿ ਗਿਆ ਉਹ ਵੀ ਖਤਮ ਹੋ ਜੇ, ਬਹੁਤ ਵਧੀਆ ਗੱਲ ਆ। ਅਤੇ ਇਹੀ ਚਾਹੁੰਦੇ ਆ ਵੀ ਸਾਫ਼ ਸੁਥਰੀ ਸਰਕਾਰ ਹੀ ਰਹੇ ਤਾਂ ਵਧੀਆ ਵਾ, ਹੈ ਕਿ ਨਹੀਂ?
ਵੇਖੋ ਹੁਣ ਤੇ ਸਾਡੀ ਬੇਨਤੀ ਹੈ ਵੀ ਨਗਰ ਕੌਂਸਲ ਪੱਟੀ ਨੂੰ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਇਹਨਾਂ ਨੂੰ ਪੱਕੇ ਕੀਤਾ ਜਾਵੇ। ਮੇਨ ਕੰਮ ਜਿਹੜਾ ਮੇਨ ਪੱਕੇ ਪਰਮਾਨੈਂਟ, ਜਿਹਨੂੰ ਪੀਆਰ ਜਿੱਦਾਂ ਪੀਆਰ ਪਰਮਾਨੈਂਟ ਪੱਕਾ ਕੀਤਾ ਜਾਵੇ ਤਾਂ ਤਨਖਾਹਾਂ 'ਚ ਵਾਧਾ ਕਿ ਜਿਨ੍ਹਾਂ ਨੂੰ ਨਹੀਂ ਮਿਲੀ ਉਹਨਾਂ ਨੂੰ ਵੀ ਮਿਲੇ।
ਮੇਨ ਕੰਮ। ਕਿਉਂ?
ਤਿੰਨਾਂ ਚੋਂ ਜਿੱਦਾਂ ਤਨਖਾਹਾਂ ਜੁੜ ਜਾਂਦੀਆਂ ਫਿਰ ਮੁਸ਼ਕਲ ਆਉਂਦੀ, ਘਰ ਬਾਹਰ ਰੋਟੀ ਪਾਣੀ ਕਿੱਦਾਂ ਚਲਾਉਣਾ, ਫਿਰ ਮੁਸ਼ਕਲ ਆਉਂਦੀ ਬਾਲ ਬੱਚੇ ਵਾਲੇ। ਇਸ ਕਰਕੇ ਸਾਡੀ ਬੇਨਤੀ ਸਰਕਾਰਾਂ ਤੱਕ, ਸੈਂਟਰ ਸਰਕਾਰਾਂ ਤੱਕ, ਮਾਨ ਸਾਹਿਬ ਨੂੰ, ਆਮ ਪਾਰਟੀ ਮੌਜੂਦਾ ਨੂੰ ਵੀ ਇਹ ਵੀਡੀਓ ਤੇ ਅਮਲ ਕਰੋ ਤੇ ਥੋੜ੍ਹੇ ਵਾਧਾ ਪਾਓ, ਪੱਕੇ ਕਰੋ, ਪਰਮਾਨੈਂਟ ਕਰੋ ਤੇ ਤਨਖਾਹਾਂ 'ਚ ਵਾਧਾ ਕਰੋ ਤੇ ਜਿਹੜੇ ਬੰਦੇ ਅੱਠ ਅੱਠ ਘੰਟੇ ਡਿਊਟੀ ਦਿਨ ਰਾਤ ਕਰ ਰਹੇ ਨੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।